ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ। ਸਾਧ ਸੰਗਤ ਜੀ, ਅੱਜ ਆਪਾਂ ਨਾ ਗੱਲ ਕਰਨੀ ਆ ਕਿ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਬਹੁਤ ਸਾਰੀ ਵਾਇਰਲ ਹੋ ਰਹੀ ਆ, ਜਿਹਨੂੰ ਆਪਾਂ ਕਹਿ ਸਕਦੇ ਆ ਦਿਲਜੀਤ ਦੁਸਾਂਝ ਤੇ ਰਿਹਾਨਾ ਦੋਨੇ ਜਾਣੇ ਕਹਿੰਦੇ ਆ ਵੀ ਅਡਾਨੀ ਦੇ ਮੁੰਡਿਆਂ ਦੇ ਮੁੰਡੇ ਦਾ ਵਿਆਹ ਸੀ ਤੇ ਉਹਦੇ ਪ੍ਰੋਗਰਾਮ ਦੇ ਵਿੱਚ ਗਏ ਆ ਦਿਲਜੀਤ ਦੁਸਾਂਝ ਤੇ ਰਿਹਾਨਾ ਗਏ ਆ, ਤੇ ਇਸ ਚੀਜ਼ ਦੇ ਉੱਤੇ ਆਪਣੇ ਕੁਝ ਕੁ ਲੋਕਾਂ ਨੇ ਬੜਾ ਰੌਲਾ ਪਾਇਆ ਹੋਇਆ ਆ, ਇਹ ਇੱਦਾਂ ਚੱਲ ਗਿਆ ਜੀ, ਉੱਦਾਂ ਚੱਲ ਗਿਆ ਜੀ। ਤੇ ਆਜੋ ਪਹਿਲਾਂ ਆਪਾਂ ਤੁਹਾਨੂੰ ਇਹ ਕਹਿੰਦੇ ਆ ਵੀ ਲਾਈਵ ਨੂੰ ਸ਼ੇਅਰ ਜ਼ਰੂਰ ਕਰਿਓ ਜਿਹੜੇ ਬੰਦੇ ਮੇਰੀ ਗੱਲ ਦੇ ਨਾਲ ਸਹਿਮਤ ਹੋਣਗੇ। ਬਾਕੀਆਂ ਨੂੰ ਮੈਂ ਕਹਿਣਾ ਨਹੀਂਗਾ, ਕਿਉਂਕਿ ਬਾਕੀਆਂ ਨੂੰ ਕਹਿਣ ਦਾ ਉਹਨਾਂ ਨੂੰ ਫਾਇਦਾ ਹੀ ਨਹੀਂਗਾ, ਕਿਉਂਕਿ ਉਹਨਾਂ ਨੂੰ ਸਮਝ ਨਹੀਂ ਲੱਗਣੀ ਵੀ ਆਪਾਂ ਗੱਲ ਕਰਨੀ ਕੀ ਆ। ਵੇਖੋ ਜੀ, ਇਹ ਬੰਦੇ ਹੈਗੇ ਆ ਸੈਲੀਬ੍ਰਿਟੀ, ਇਹ ਹੈਗੇ ਆ ਫੇਮਸ, ਤੇ ਇਹ ਹੈਗੇ ਬੰਦੇ ਨਚਾਰ ਕਿਸਮ ਦੇ। ਭਾਵੇਂ ਉਹ ਆਪਣੇ ਪੰਜਾਬੀ ਹੋਣ, ਭਾਵੇਂ ਕੋਈ ਹਾਲੀਵੁੱਡ ਦੇ ਹੋਣ ਤੇ ਭਾਵੇਂ ਕੋਈ ਬਾਲੀਵੁੱਡ ਦੇ ਹੋਣ, ਉਹਨਾਂ ਇਹ ਨਹੀਂ ਵੇਖਣਾ ਕਿ ਸਾਨੂੰ ਚੰਗਾ ਕਿੱਥੋਂ ਕੋਈ ਕਹੂਗਾ ਤੇ ਮਾੜਾ ਕਿੱਥੋਂ ਕਹੂਗਾ। ਉਹਨਾਂ ਨੇ ਗੱਲ ਕਰਨੀ ਹੈ ਸਿਰਫ ਪੈਸੇ ਦੀ, ਕਿਉਂਕਿ ਪੈਸਾ, ਗਾਇਕੀ ਉਹਨਾਂ ਦਾ ਇੱਕ ਧੰਦਾ ਆ ਤੇ ਧੰਦਾ ਬਣ ਕੇ ਰਹਿ ਗਿਆ। ਜੇ ਉਹ ਇਹੋ ਜਿਹੇ ਕੰਮ ਵੇਖਣ ਲੱਗ ਪਏ ਨਾ ਵੀ ਅਸੀਂ ਅਡਾਨੀ ਦੇ ਨਹੀਂ ਜਾਣਾ, ਅਸੀਂ ਉਹਦੇ ਨਹੀਂ ਜਾਣਾ, ਅਸੀਂ ਇਹਦੇ ਨਹੀਂ ਜਾਣਾ, ਤਾਂ ਫਿਰ ਉਹਨਾਂ ਦੇ ਥੋੜ੍ਹੇ ਚਿਰ ਦੇ ਵਿੱਚ ਹੀ ਲੀੜੇ ਲਹਿ ਜਾਣਗੇ, ਕਿਉਂਕਿ ਜਿੱਦਾਂ ਦੀਆਂ ਉਹ ਐਸ਼ ਪ੍ਰਸਤੀਆਂ ਕਰਦੇ ਆ, ਮਨ ਮੌਜਾਂ ਕਰਦੇ ਆ, ਉੱਦਾਂ ਦੀਆਂ ਉਹਨਾਂ ਨੂੰ ਮਨ ਮੌਜਾਂ ਲੱਭਣੀਆਂ ਨਹੀਂ ਗੀਆਂ। ਤੇ ਉਹਨਾਂ ਦੇ ਨਾਲ ਇਹੋ ਜਿਹੇ ਕੰਮ ਕਰਨ ਦੇ ਨਾਲ, ਇਹੋ ਜਿਹੇ ਵਿਵਹਾਰ ਕਰਨ ਦੇ ਨਾਲ ਸਾਡਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਜੇਕਰ ਆਪਾਂ ਕਿਸੇ ਨੂੰ ਪੈਸਾ ਨਹੀਂ ਨਾ ਦੇ ਸਕਦੇ ਤੇ ਅਗਲੇ ਦੀ ਕਿਸੇ ਦੀ ਜ਼ਿੰਦਗੀ ਦੇ ਵਿੱਚ ਇੰਟਰਫੇਅਰ ਵੀ ਕਰਨਾ ਸਾਡਾ ਫਰਜ਼ ਨਹੀਂ ਬਣਦਾ। ਇਹ ਦਿਲਜੀਤ ਦੁਸਾਂਝ ਉਹੀ ਆ ਜਿਹਨੇ ਕਿਸਾਨੀ ਅੰਦੋਲਨ ਦੇ ਵੇਲੇ ਕੰਗਣਾ ਨੂੰ ਠੋਕਵੇਂ ਜਵਾਬ ਦਿੱਤੇ ਸੀ ਤੇ ਰਣਜੀਤ ਬਾਵੇ ਨੇ ਵੀ ਦਿੱਤੇ, ਤੇ ਹੋਰ ਵੀ ਆਪਣੇ ਜਿੰਨੇ ਵੀ ਵੀਰ ਹੈਗੇ ਨੇ ਸਾਰੇ ਜਵਾਬ ਦਿੰਦੇ ਰਹੇ। ਆਪਾਂ ਵੀ ਸੋਸ਼ਲ ਮੀਡੀਆ ਦੇ ਰਾਹੀਂ ਉਹਨਾਂ ਨੂੰ ਬਣਦੀ ਸੇਵਾ ਸਰਵਿਸ ਕੀਤੀ ਸੀ ਉਹਨਾਂ ਦੀ। ਜਿਹੜੇ ਬੰਦੇ ਸਾਡੇ ਕਿਸਾਨੀ ਅੰਦੋਲਨ ਦੇ ਸਮੇਂ ਸਾਡੇ ਸਿੱਖਾਂ ਦੇ, ਸਾਡੇ ਸਿੰਘਾਂ ਦੇ ਸੂਰਮਿਆਂ ਦੇ ਖਿਲਾਫ ਬੋਲਦੇ, ਉਹਨਾਂ ਨੂੰ ਲੂਣ ਦਿੱਤਾ। ਇਹ ਇਹਨਾਂ ਦਾ ਹੈਗਾ ਕਿੱਤਾ, ਇਹਨਾਂ ਦਾ ਹੈਗਾ ਕੰਮ, ਉਹ ਉਹਨਾਂ ਨੇ ਕਰਨਾ ਆ। ਤੁਸੀਂ ਹੁਣ ਜਿਹੜੇ ਕਮੈਂਟਾਂ ਵਾਲੇ ਆ, ਮੈਂ ਤੁਹਾਨੂੰ ਇਹ ਕਮੈਂਟ ਕਰਨ ਵਾਲਿਆਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਦਿਲਜੀਤ ਦੁਸਾਂਝ ਜਿਹੜਾ ਹੈਗਾ ਆ ਗਾਇਕ, ਉਹਦੇ ਅਕਾਊਂਟ ਦੇ ਵਿੱਚ ਤੁਸੀਂ ਪਾਓ ਹੋ ਵੀਹ ਵੀਹ ਪੱਚੀ ਪੱਚੀ ਲੱਖ ਰੁਪਈਆ, ਤੇ ਤਾਂ ਉਹ ਫਿਰ ਨਹੀਂ ਜਾਂਦਾ, ਕਿਉਂਕਿ ਉਹਨਾਂ ਦਾ ਕਿੱਤਾ ਹੈ, ਉਹਨਾਂ ਨੇ ਕੰਮ ਕਰਨਾ, ਉਹਨਾਂ ਨੂੰ ਕੰਮ ਕਰਨ ਦਾ, ਉਹਨਾਂ ਨੇ ਕੰਮ ਕਰਨ ਦਾ ਆਪਣਾ ਉਹਨਾਂ ਦਾ ਟਾਈਮ ਆ, ਇਹੋ ਕੰਮ ਕਰਨ ਦੇ ਨਾਲ ਉਹਨਾਂ ਦਾ ਧੰਦਾ ਬਣਿਆ ਹੋਇਆ ਆ ਤੇ ਉਹਨਾਂ ਨੇ ਕੰਮ ਕਰਨਾ ਆ।
ਉਹ ਅਡਾਨੀਆਂ ਦਾ ਬੇਟਾ ਆ ਤੇ ਉਹਨਾਂ ਨੇ ਉਹਨੂੰ ਰਿਹਾਨਾ ਨੂੰ ਤੇ ਦਲਜੀਤ ਨੂੰ ਇਨਵਾਈਟ ਕੀਤਾ, ਸੱਦਿਆ ਪ੍ਰੋਗਰਾਮ ਦੇ ਵਿੱਚ। ਤੇ ਕੁਝ ਪੰਜਾਬੀ ਭਰਾ ਜਿਹੜੇ ਕਿ ਬਹੁਤ ਸਾਰਾ ਮਾੜਾ ਚੰਗਾ ਕਹਿ ਰਹੇ ਨੇ, ਬਹੁਤ ਸਾਰਾ ਕਮੈਂਟਾਂ ਦੇ ਵਿੱਚ ਮਾੜੀਆਂ ਚੰਗੀਆਂ ਗੱਲਾਂ ਕਰਨ ਡਏ ਨੇ। ਮੈਂ ਉਹਨਾਂ ਪੰਜਾਬੀ ਭਰਾਵਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਭਰਾਓ, ਆਪਣਾ ਫਰਜ਼ ਬਣਦਾ ਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਦਾ ਤੇ ਉਹਨਾਂ ਦੀ ਉਹਨਾਂ ਦਾ ਬਚਨ ਮੰਨਣ ਦਾ ਸਾਡਾ ਫਰਜ਼ ਬਣਦਾ ਆ, ਨਾ ਕਿ ਅਸੀਂ ਕਿਸੇ ਵੀ ਨਚਾਰ ਦੇ ਮਗਰ ਲੱਗੀਏ। ਸਾਨੂੰ ਕਿਸੇ ਵੀ ਨਚਾਰ ਦੇ ਮਗਰ ਲੱਗ ਕੇ ਤੇ ਆਪਣਾ ਜ਼ਮੀਰ ਨਹੀਂ ਵੇਚਣਾ ਚਾਹੀਦਾ ਤੇ ਅਗਲੇ ਦੇ ਹੱਥ ਆਪਣੀ ਜਾਨ ਨਹੀਂ ਦੇ ਦੇਣੀ ਚਾਹੀਦੀ ਕਿਸੇ ਵੀ ਨਚਾਰ ਦੇ ਮਗਰ ਲੱਗ ਕੇ ਵੀ ਸਾਡੀ ਕੋਈ ਨਚਾਰ ਜਿਹੜਾ ਬਾਂਹ ਫੜੇ, ਸਾਡੀ ਕੋਈ ਨਚਾਰ ਮਦਦ ਕਰੇ। ਚਲੋ ਮੰਨਦੇ ਹਾਂ ਕਿ ਜਦੋਂ ਕਿਸਾਨੀ ਅੰਦੋਲਨ ਹੋਇਆ ਆ ਤੇ ਜਦੋਂ ਉੱਥੇ ਕਿਸਾਨੀ ਅੰਦੋਲਨ ਆਪਾਂ ਦਿੱਲੀ ਸਾਰੇ ਜਣੇ ਸਾਰੇ ਜਾਣਿਆਂ ਨੇ ਇਕੱਠ ਕੀਤਾ ਆ, ਦਿਲਜੀਤ ਦੋਸਾਂਝ ਨੇ ਪੋਸਟਾਂ ਪਾਈਆਂ, ਰਣਜੀਤ ਬਾਵੇ ਨੇ ਪਾਈਆਂ, ਆਪਾਂ ਪਾਈਆਂ, ਹੋਰ ਵੀ ਸਿੰਘਾਂ ਸੂਰਮਿਆਂ ਨੇ ਪਾਈਆਂ, ਸਾਰਿਆਂ ਨੇ ਰਲ ਕੇ ਪੋਸਟਾਂ ਪਾਈਆਂ। ਪੋਸਟਾਂ ਪਾ ਕੇ ਜਿਹੜੇ ਸਾਡੇ ਸਿੰਘਾਂ ਦਾ ਸੂਰਮਿਆਂ ਦਾ ਵਿਰੋਧ ਕਰਦੇ ਸੀ ਉਹਨਾਂ ਨੂੰ ਬਣਦਾ ਲੂਣ ਦਿੱਤਾ ਤੇ ਉਹਨਾਂ ਦੀ ਸਰਵਿਸ ਕੀਤੀ ਆ, ਮੂੰਹ ਤੋੜਵਾਂ ਤੇ ਠੋਕਵੀਂ ਸਰਵਿਸ ਕੀਤੀ ਉਹਨਾਂ ਦੀ। ਮੈਂ ਹੁਣ ਜਿਹੜੇ ਕਮੈਂਟ ਕਰਨ ਵਾਲੇ ਵੀਰ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਆਂਦੇ ਆ ਦਿਲਜੀਤ ਦੋਸਾਂਝ ਇੱਕ ਪੰਜਾਬੀ ਆ, ਉਹ ਅਡਾਨੀਆਂ ਦੇ ਪ੍ਰੋਗਰਾਮ ਵਿਆਹ ਦੇ ਉੱਤੇ ਕਿਉਂ ਗਿਆ ਆ, ਇਹਨੂੰ ਜਾਣਾ ਨਹੀਂ ਚਾਹੀਦਾ। ਵੇਖੋ ਭਾਈ, ਉਹਨਾਂ ਦਾ ਹੈਗਾ ਕਿੱਤਾ, ਉਹਨਾਂ ਨੇ ਕੰਮ ਕਰਨਾ ਆ, ਕੰਮ ਕਰਕੇ ਉਹਨਾਂ ਨੇ ਆਪਣੀਆਂ ਐਸਾਂ ਫਰਸਤੀਆਂ ਲੋੜਾਂ ਪੂਰੀਆਂ ਕਰਨੀਆਂ। ਜਿਹੜਾ ਇੱਕ ਕਲਾਕਾਰ ਲਾ ਲਓ, ਚਾਹੇ ਕੋਈ ਕੀਰਤਨ ਕਰਨ ਵਾਲਾ ਸਿੰਘ ਲਾ ਲਓ, ਜਿਹੜਾ ਕੀਰਤਨ ਕਰਨ ਵਾਲਾ ਸਿੰਘ ਆ ਉਹ ਕਰੋੜਾਂ ਗੁਣਾ ਉੱਪਰ ਆ। ਜੇਕਰ ਆਪਾਂ ਕਹੀਏ ਨਾ ਗੱਲ ਵੀ ਕੋਈ ਕੀਰਤਨ ਕਰਨ ਵਾਲਾ ਅਡਾਨੀਆਂ ਦੇ ਜਾ ਕੇ ਵਿਆਹ ਦੇ ਵਿੱਚ ਕੋਈ ਕੀਰਤਨ ਕਰਨ ਡਿਆ, ਤਾਂ ਫੇਰ ਤਾਂ ਆਪਾਂ ਕਹੀਏ ਵੀ ਬਹੁਤ ਮਾੜਾ ਗੱਲ ਮਾੜੀ ਗੱਲ ਕੀਤੀ ਆ, ਇੱਕ ਪਾਸੇ ਆਪਣੇ ਨਾਲ ਇੱਦਾਂ ਹੋ ਰਿਹਾ, ਤੁਸੀਂ ਕੀਰਤਨ ਕਰਦੇ ਫਿਰਦੇ ਹੋ ਦੁਸ਼ਮਣਾਂ ਦੇ ਘਰਾਂ 'ਚ, ਫੇਰ ਤਾਂ ਗੱਲ ਆਪਾਂ ਕਰਨ ਦੇ ਯੋਗ ਸਾਰੇ ਹੋ ਸਕਦੇ ਹਾਂ। ਜਿਹੜਾ ਬੰਦਾ ਇੱਕ ਹੈ ਹੀ ਨਚਾਰ ਆ, ਜਿਹੜਾ ਕੁੜੀਆਂ ਧੀਆਂ ਭੈਣਾਂ ਦੇ ਲੱਕ ਮਿਣਦਾ, ਸਟੇਜਾਂ 'ਤੇ ਨੱਚਦਾ ਭੁੜਕਦਾ ਆ, ਤੇ ਜਿਹਨੇ ਆਪਣਾ ਇਹੋ ਕੰਮ ਕਰਕੇ ਰੋਟੀ ਖਾਣੀ ਆ, ਆਪਾਂ ਨੂੰ ਉਹਦੀ ਲਾਈਫ ਦੇ ਵਿੱਚ ਇੰਟਰਫੇਅਰ ਹੋਣ ਦੀ ਕੋਈ ਲੋੜ ਨਹੀਂ। ਆਪਾਂ ਦਾ ਨਿਸ਼ਚਾ ਸਾਰਾ ਹੋਣਾ ਚਾਹੀਦਾ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵੱਲ, ਤੇ ਆਪਾਂ ਨੂੰ ਮੰਨਣਾ ਚਾਹੀਦਾ ਗੁਰੂ ਗ੍ਰੰਥ ਸਾਹਿਬ ਵੱਲ। ਆਪਣਾ ਜੋ ਵੀ ਆਪਾਂ ਮੰਨਣਾ ਨਾ, ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਮੰਨਣਾ। ਆਪਾਂ ਕਿਸੇ ਨਚਾਰ ਨੂੰ ਆਪਣਾ ਵੱਡਾ ਸਰਮੌਰ ਨਹੀਂ ਮੰਨ ਸਕਦੇ। ਸਾਡੀ ਸਭ ਤੋਂ ਵੱਡੀ ਸੁਪਰੀਮ ਪਾਵਰ ਹੈਗਾ ਸ਼੍ਰੀ ਅਕਾਲ ਤਖਤ ਸਾਹਿਬ, ਤੇ ਉਹਦੇ ਉੱਤੇ ਬਹਿਣ ਵਾਲਾ ਜਥੇਦਾਰ ਸਭ ਤੋਂ ਵੱਡਾ ਸਾਡਾ ਉਹੀ ਆ, ਅਕਾਲੀ ਫੂਲਾ ਸਿੰਘ ਦੀ ਗੱਦੀ ਉੱਤੇ ਬੈਠਾ ਜਿਹੜਾ।
ਆਪਾਂ ਲੋਕ ਛੇਤੀ ਹੀ ਭੜਕ ਜਾਂਦੇ ਆ, ਛੇਤੀ ਹੀ ਕਿਸੇ ਨਚਾਰ ਨੂੰ ਆਪਾਂ ਵੱਡਾ ਬਣਾ ਦਿੰਦੇ ਆ। ਹੁਣ ਕੰਗਣਾ ਰਣੌਤ ਜਿਹੜੀ ਆ, ਉਹ ਸਿੱਖਾਂ ਦੇ ਵਾਸਤੇ ਹਮੇਸ਼ਾ ਹੀ ਦਿਲ ਦੇ ਵਿੱਚ ਨਫ਼ਰਤ ਪੈਦਾ ਕਰਦੀ ਜਨਾਨੀ, ਵੀ ਸਿੱਖਾਂ ਨੂੰ ਅੱਖ ਅੱਤਵਾਦੀ, ਵੱਖਵਾਦੀ, ਖਾਲਿਸਤਾਨੀ, ਗੁੰਡੇ, ਪਤਾ ਨਹੀਂ ਹੋਰ ਵੀ ਕੀ ਕੁਛ ਕਿਸਾਨਾਂ ਨੂੰ ਦੱਸਦੀ ਰਹੀ। ਤੇ ਕਿਸਾਨ ਗੁੰਡੇ ਨਹੀਂ ਗੇ, ਕਿਸਾਨ ਇੱਕ ਅੰਨ ਦੇ ਦਾਤੇ ਨੇ। ਅੰਨਦਾਤਾ ਕਿਸਾਨ ਆ ਸਭ ਤੋਂ ਵੱਡਾ, ਭਾਵੇਂ ਇਹ ਹਰਿਆਣੇ ਦਾ ਲਾ ਲਓ, ਭਾਵੇਂ ਪੰਜਾਬ ਦਾ ਲਾ ਲਓ, ਭਾਵੇਂ ਸਾਰੇ ਇੰਡੀਆ ਦਾ ਲਾ ਲਓ। ਕਿਸਾਨ ਇੱਕ ਇੰਡੀਆ ਦੀ ਰੀੜ੍ਹ ਦੀ ਹੱਡੀ ਆ। ਰੀੜ੍ਹ ਦੀ ਹੱਡੀ ਪਤਾ ਨਾ, ਸਾਰਾ ਸਰੀਰ ਚਲਾਉਂਦੀ ਆ। ਤੇ ਸਾਨੂੰ ਇਹ ਨਚਾਰਾਂ ਦੇ ਉੱਤੇ ਮਾੜਾ ਮੋਟਾ ਗਿਲਾ ਸ਼ਿਕਵਾ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿਹੜੇ ਬੰਦੇ ਹੈ ਨਚਾਰ ਆ, ਉਹਨਾਂ ਨੇ ਕੰਮ ਨਚਾਰਾਂ ਵਾਲੇ ਹੀ ਕਰਨੇ ਆ, ਉਹਨਾਂ ਨੇ ਨਚਾਰ ਹੀ ਬਣ ਕੇ ਰਹਿਣਾ ਆ। ਗੱਲ ਇਹ ਆ ਵੀ ਦਿਲਜੀਤ ਦੁਸਾਂਝ ਜਿਹੜਾ ਆ ਨਾ, ਉਹਨੇ ਆਪਣੀ ਗਾਇਕੀ ਕਰਨੀ ਆ, ਉਹਨੂੰ ਗਾਇਕੀ ਕਰਨ ਦੋ। ਗਾਇਕੀ ਕਰਨ ਦੇ ਵਿੱਚ ਉਹਨੇ ਇਹ ਨਹੀਂ ਵੀ ਆਪਣਾ ਕੋਈ ਸਿੱਖਾਂ ਨੂੰ ਕੋਈ ਮਾੜਾ ਚੰਗਾ ਕਹਿ ਦਿੱਤਾ ਆ, ਵੀ ਗੱਲਬਾਤ ਕੋਈ ਮਾੜੀ ਚੰਗੀ ਕਰ ਦਿੱਤੀ ਆ। ਚਲੋ ਠੀਕ ਆ, ਉਹਨੇ ਟਵੀਟ ਕੀਤਾ ਸੀ ਉਸ ਸਮੇਂ, ਇਹਨਾਂ ਨੂੰ ਬਣਦਾ ਲੂਣ ਵੀ ਦਿੱਤਾ ਸੀ। ਤੇ ਇੱਕ ਰਿਹਾਨਾ ਜਿਹੜੀ ਕੁੜੀ, ਉਹ ਵੀ ਦੂਜਾ ਮੇਰਾ ਮਸ਼ਹੂਰ ਆ, ਹਾਲੀਵੁੱਡ ਤੋਂ ਆ, ਉਹ ਵੀ ਉਹਨਾਂ ਨੇ ਸੱਦੀ ਆ ਤੇ ਇਹਨੂੰ ਵੀ ਸੱਦਿਆ ਆ, ਕਿਉਂਕਿ ਇਹਨਾਂ ਬੰਦਿਆਂ ਨੇ ਹੀ ਉਹਨਾਂ ਦਾ ਡਟ ਕੇ ਉਸ ਸਮੇਂ ਵਿਰੋਧ ਕੀਤਾ ਸੀ। ਤੇ ਅੱਜ ਵੀ ਸਾਡੇ ਕਿਸਾਨ ਇੱਥੇ ਬਾਰਡਰਾਂ ਦੇ ਉੱਤੇ ਬੈਠੇ ਹੋਏ ਨੇ ਤੇ ਕਿਸਾਨਾਂ ਦੇ ਨਾਲ ਵੇਖੋ ਕਿੰਨਾ ਕੁ ਧੱਕਾ ਹੋ ਰਿਹਾ, ਕਿੰਨਾ ਕੁਝ ਹੋ ਰਿਹਾ। ਜੇਕਰ ਆਪਾਂ ਗੱਲ ਕਰਾਂਗੇ ਨਾ ਵੀ ਆਪਾਂ ਬੜੇ ਸੱਚੇ ਆ, ਆਪਾਂ ਬਹੁਤ ਸਾਫ਼ ਸੁਥਰੇ ਆ, ਤੇ ਉਹ ਗੱਲ ਹੈ ਨਹੀਂ ਗੀ ਭਰਾ, ਉਹ ਵਰਕਾ ਪਾੜ ਦੋ। ਕਿਉਂਕਿ ਸਾਡੇ ਜਿਹੜੇ ਕੁਝ ਇੱਦਾਂ ਦੇ ਲੋਕ ਨੇ ਜਿਨ੍ਹਾਂ ਨੇ ਪੱਗਾਂ ਦੇ ਵਿੱਚ ਸਿਰ ਫਸਾਏ ਨੇ, ਉਹ ਸਾਡੇ ਕਿਸਾਨਾਂ ਦੀਆਂ, ਸਾਡੇ ਪੰਜਾਬੀਆਂ ਦੀਆਂ, ਸਾਡੇ ਸਿੰਘਾਂ ਦੀਆਂ ਕੁਝ ਕੁ ਗੱਲਾਂ ਬਾਤਾਂ ਨੈਗੇਟਿਵ ਜਿਹੜੀਆਂ ਨੇ, ਉਹ ਉਹਨਾਂ ਨੂੰ ਵਧਾ ਚੜ੍ਹਾ ਕੇ ਦੱਸਦੇ ਨੇ। ਮਾੜੀਆਂ ਚੰਗੀਆਂ ਕੋਈ ਖੂਬੀਆਂ ਵੀ ਹੋ ਜਾਂਦੀਆਂ ਕਿਸੇ ਵੇਲੇ ਬੰਦਿਆਂ ਦੇ ਵਿੱਚ, ਉਹ ਦੱਸਦੇ ਨੇ ਤੇ ਉਹ ਫਿਰ ਉਹਨਾਂ ਗੱਲਾਂ ਉੱਤੇ ਗੌਰ ਕਰਕੇ ਤੇ ਫਿਰ ਬਣਦੀ ਕਾਨੂੰਨੀ ਕਾਰਵਾਈ ਕਰਵਾਉਂਦੇ ਆ ਇਸ ਹਿਸਾਬ ਦੇ ਨਾਲ। ਤੇ ਮੈਂ ਬਹੁਤਾ ਕਹਿਣਾ ਚਾਹੁੰਦਾ ਵੀਰਾਂ ਨੂੰ, ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਕਿ ਵੀਰੋ ਪਰਵਾਹ ਨਾ ਕਰਿਆ ਕਰੋ। ਜੇ ਕੋਈ ਇਹੋ ਜਿਹਾ ਨਚਾਰ ਸਟੇਜਾਂ ਉੱਤੇ ਜਾਵੇ ਜਾਂ ਕੋਈ ਗੱਲਬਾਤ ਹੋਵੇ ਹੁੰਨੇ ਆ, ਤੇ ਕਮੈਂਟ ਕਰਨ ਵਾਲਿਆਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਭਰਾਓ, ਨਿਸ਼ਚਾ ਜਿਹੜਾ ਨਾ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵੱਲ ਰੱਖੋ। ਆਪਣਾ ਕਿਸੇ ਵੀ ਬੰਦੇ ਨੇ ਸਾਥ ਨਹੀਂ ਦੇਣਾ, ਆਪਾਂ ਨੂੰ ਆਪ ਹੀ ਆਪਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਕੋਲੋਂ ਪਾਵਰ ਸੁਪਰੀਮ ਲੈਣੀ ਪੈਣੀ ਆ ਤੇ ਫੇਰ ਗੱਲ ਬਣਨੀ ਆ। ਇਹਨਾਂ ਨਚਾਰਾਂ ਨਚੂਰਾਂ ਨੇ ਤਾਂ ਨੱਚ ਭੁੜਕ ਕੇ ਆਪਣਾ ਟਾਈਮ ਪਾਸ ਕਰਨਾ ਤੇ ਪੈਸੇ ਕਮਾਉਣੇ ਤੇ ਪੈਸੇ ਕਮਾ ਕੇ ਬਾਹਰ ਦੇ ਦੇਸ਼ਾਂ 'ਚ ਖਾਣਾ ਪੀਣਾ, ਨਜ਼ਾਰੇ ਲੈਣੇ ਆ। ਇਹਨਾਂ ਨੇ ਕਿਸੇ ਦੀ ਗੱਲ ਕੀ ਕਰਨੀ ਹੁੰਦੀ ਆ। ਆਪਾਂ ਨੂੰ ਇਹੋ ਜਿਹੇ ਬੰਦਿਆਂ ਉੱਤੇ ਗੁੱਸਾ ਨਹੀਂ ਹੋਣਾ ਚਾਹੀਦਾ ਤੇ ਆਪਾਂ ਨੂੰ ਰਲ ਕੇ ਆਪਸ ਵਿੱਚ ਜੋ ਆਪਾਂ ਪ੍ਰੋਟੈਸਟ ਕਰਨੇ ਨਾ, ਆਪਾਂ ਪ੍ਰੋਟੈਸਟ ਵੱਲ ਧਿਆਨ ਦਈਏ ਤੇ ਵੱਧ ਤੋਂ ਵੱਧ ਮੇਰੇ ਵੀਰ ਭਰਾ ਸੱਚਾਈ ਦੇ ਨਾਲ ਜੁੜਨ ਦੀ ਕੋਸ਼ਿਸ਼ ਕਰਿਓ। ਜਿਹੜੇ ਬੰਦੇ ਮੇਰੀ ਇਹ ਗੱਲ ਦੇ ਨਾਲ ਸਹਿਮਤ ਹੋਣਗੇ ਤੇ ਉਹ ਇਸ ਵੀਡੀਓ ਨੂੰ ਫੁੱਲ ਬਟਾ ਫੁੱਲ ਸ਼ੇਅਰ ਕਰਿਓ, ਕਿਉਂਕਿ ਆਪਾਂ ਗੱਲ ਕੀਤੀ ਆ ਸੱਚੀ।
ਤੇ ਸੱਚੀ ਗੱਲ, ਕਿਸੇ ਦੇ ਗੋਡੇ ਲੱਗੇ, ਗਿੱਟੇ ਲੱਗੇ, ਇਹਦਾ ਆਪਾਂ ਕਹਿ ਨਹੀਂ ਸਕਦੇ। ਤੇ ਬਾਕੀ ਤੁਸੀਂ ਸਿਆਣੇ ਹੋ ਮੇਰੇ ਤੋਂ ਜ਼ਿਆਦੇ, ਤੇ ਤੁਸੀਂ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ ਕਿ ਦਿਲਜੀਤ ਦੁਸਾਂਝ ਉੱਥੇ ਗਿਆ ਆ, ਉਹਨੂੰ ਇਹ ਕੰਮ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਇਹ ਤੁਹਾਡੀ ਆਪੋ ਆਪਣੀ ਸੋਚਣੀ ਆ ਭਾਈ, ਆਪਾਂ ਜੋ ਬੋਲ ਦਿੱਤਾ ਉਹ ਗੱਲ ਸੱਚ ਆ। ਆਪਾਂ ਇਹੋ ਆਨੇ ਆ ਕਿ ਆਪਣਾ ਸਾਰਾ ਕਰਤਾ ਜਿਹੜਾ ਨਾ, ਸ੍ਰਿਸ਼ਟੀ ਦਾ ਕਰਤਾ ਅਕਾਲ ਪੁਰਖ ਸਾਹਿਬ ਜੀ ਆ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਉਹਨਾਂ ਨੇ ਹੀ ਸਾਡੇ ਉੱਤੇ ਮਿਹਰ ਕਰਨੀ ਆ। ਹੋਰ ਇਹ ਦਿਲਜੀਤ ਦੁਸਾਂਝ ਵਰਗੇ ਜਾਂ ਰਿਹਾਨਾ ਵਰਗੇ ਨੇ ਕਿਸੇ ਨੇ ਕਿਸੇ ਦੇ ਉੱਤੇ ਮਿਹਰ ਨਹੀਂ ਕਰਨੀ। ਇਹਨਾਂ 'ਚ ਨਿਸ਼ਚਾ ਰੱਖਿਓ ਪੱਕਾ, ਠੀਕ ਆ ਨਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।